ਰਾਣਾ ਪਹੁੰਚੇ ਨੇ, ਉਹਨਾਂ ਨੂੰ ਇੱਥੇ ਆਏ ਅਸੀਂ ਜੀ ਆਇਆਂ ਆਖਦੇ ਹਾਂ, ਜਿਨ੍ਹਾਂ ਨੇ ਆਪਣੇ ਬਹੁਤ ਹੀ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢਿਆ। ਆ ਗਏ ਸਰ, ਸਾਡੇ ਦਰਮਿਆਨ ਪਹੁੰਚੇ ਨੇ ਉਹ ਹਰਦੀਪ ਸਿੰਘ ਜੀ ਰਾਣਾ।
ਬਿਨੀਆ ਪਹਿਲਵਾਨ ਜੀ ਜੰਮੂ ਹੈ ਕਿਤੇ ਬਈ? ਭੱਜ ਕੇ ਵਿੱਚ ਆਓ ਬਈ, ਵੱਡੀ ਕੁਸ਼ਤੀ ਦੀ ਫੋਟੋ ਕਰਵਾਉਣੀ ਹੈ। ਬਿਨੀਆ ਪਹਿਲਵਾਨ ਜੀ ਜੰਮੂ ਆਵੇ ਜਲਦੀ ਨਾਲ। ਜੱਸਾ ਪਹਿਲਵਾਨ ਜੀ ਪੱਟੀ ਵਿੱਚ ਹੈ ਬਈ। ਝੰਡੀ ਵਾਲੇ ਮੱਲਾਂ ਨੂੰ ਬੇਨਤੀ, ਸਾਡਾ ਸਾਥ ਦਿਓ, ਭੱਜ ਕੇ ਵਿੱਚ ਆ ਜਾਓ ਮੇਰੇ ਵੀਰ, ਸ਼ਾਬਾਸ਼। ਆਹ ਤਾਲਿਬ ਪਹਿਲਵਾਨ ਜੀ ਬਾਬਾ ਫਲਾਹੀ ਉੱਪਰਲੇ ਪਾਸੇ ਹੈ, ਥੱਲੜੇ ਪਾਸੇ ਦੇਖਾਂਗੇ ਮੱਲ ਮੇਜਰ ਪਹਿਲਵਾਨ ਜੀ ਡੇਰਾ ਬਾਬਾ ਨਾਨਕ ਹੈ। ਇਹ ਕੁਸ਼ਤੀ ਸਰਦਾਰ ਸਵਰਗਵਾਸੀ ਭਜਨ ਸਿੰਘ ਜੀ ਸਾਬਕਾ ਸਰਪੰਚ ਸਾਹਿਬ, ਉਹਨਾਂ ਦੇ ਪਰਿਵਾਰ ਵੱਲੋਂ ਜਿਹੜੀ ਕੁਸ਼ਤੀ ਕਰਵਾਈ ਗਈ ਹੈ, ਬਹੁਤ ਵੱਡਾ ਸਤਿਕਾਰ। ਬਿਨੀਆ ਜੰਮੂ ਭੱਜ ਕੇ ਵਿੱਚ ਆਵੇ ਮੇਰਾ ਵੀਰ, ਸ਼ਾਬਾਸ਼। ਬਿਨੀਆ ਪਹਿਲਵਾਨ ਜੀ ਜੰਮੂ। ਯਾਰ ਜੰਮੂ ਵਾਲਿਓ ਬੁਲਾਓ ਉਹਨਾਂ ਨੂੰ, ਸ਼ਖਸੀਅਤਾਂ ਆਈਆਂ ਨੇ, ਫੋਟੋ ਕਰਵਾਉਣੀ ਹੈ। ਬਈ 1.5 ਘੰਟਾ ਹੋ ਗਿਆ ਤੁਹਾਨੂੰ ਤਿਆਰੀ ਦੇ ਲਈ ਦਿੱਤਾ ਹੋਇਆ, ਮਿਹਰਬਾਨੀ ਕਰਕੇ ਭੱਜ ਕੇ ਵਿੱਚ ਆ ਜਾਵੇ ਬਿਨੀਆ ਪਹਿਲਵਾਨ ਜੀ ਜੰਮੂ। ਬਹੁਤ ਵਧੀਆ ਕੁਸ਼ਤੀ ਚੱਲ ਰਹੀ ਹੈ।
ਭਾਜੀ, ਸਾਈਡ ਤੇ ਹੋ ਜਾਓ।
18, 19 ਤੇ 20 ਤਰੀਕਾਂ ਰੂਪੋਵਾਲ ਦੀਆਂ ਆਉਣਗੀਆਂ। 18 ਤੇ 19 ਨੂੰ ਛਿੰਝ ਮੇਲਾ, 20 ਤਰੀਕ ਨੂੰ ਟਰੈਕਟਰ ਤਵੀਆਂ ਦਾ ਮੁਕਾਬਲਾ ਆਉਣਾ, ਦੁਆਬੇ ਦਾ ਵੱਡਾ ਦੰਗਲ ਹੈ। ਸਾਡੇ ਕੋਲ ਸਾਰੀ ਛਿੰਝ ਕਮੇਟੀ ਆਈ ਹੋਈ, ਬਹੁਤ ਬਹੁਤ ਧੰਨਵਾਦ ਕੀਤਾ ਜਾ ਰਿਹਾ। ਬਿਨੀਆ ਪਹਿਲਵਾਨ ਜੀ ਜੰਮੂ ਆਵੇ ਜੀ ਭੱਜ ਕੇ ਵਿੱਚ।
ਹੈਲੋ, ਹੈਲੋ, ਪਹਿਲਵਾਨ ਜੀ ਆ ਜਾਓ, ਆ ਜਾਓ। ਹੁਣ ਤਾਂ ਘੰਟਾ ਗੇੜੀ ਲਾਈ ਨੂੰ ਵੀ ਹੋ ਗਿਆ, ਆ ਜਾਓ, ਆ ਜਾਓ ਮੇਰਾ ਵੀਰ ਜੀ।
ਬਿਨੀਆ ਪਹਿਲਵਾਨ ਜੀ ਜੰਮੂ ਆ ਜਾਣ। ਸਾਡੇ ਦਰਮਿਆਨ ਸਰਦਾਰ ਹਰਦੇਵ ਸਿੰਘ ਜੀ ਲਾਡੀ ਸ਼ੇਰੋਵਾਲੀਆ ਸਾਹਿਬ, ਵੱਡੀ ਸ਼ਖਸੀਅਤ ਜਿਹੜੀ ਸਾਡੇ ਦਰਮਿਆਨ ਪੁੱਜੀ, ਉਹਨਾਂ ਦੇ ਨਾਲ ਸੱਜੀਆਂ ਤੇ ਖੱਬੀਆਂ ਬਾਹਾਂ ਅੱਜ ਦੀ ਯਾਦਗਾਰੀ ਤਸਵੀਰ ਕਰਵਾਉਣਗੀਆਂ। ਨਾਲ ਖਾਲਸਾ ਛਿੰਝ ਕਮੇਟੀ ਦਾ ਸਾਰੇ ਅਹੁਦੇਦਾਰ ਭਰਾਵਾਂ ਦਾ ਧੰਨਵਾਦ ਹੈ। ਆਹ ਕੁਸ਼ਤੀ ਲਈ ਤਾੜੀਆਂ ਮਾਰ ਦਿਓ, ਜ਼ੋਰਦਾਰ ਹੈ। ਸਵਰਗਵਾਸੀ ਸਰਦਾਰ ਭਜਨ ਸਿੰਘ ਜੀ ਸਾਬਕਾ ਸਰਪੰਚ ਸਾਹਿਬ, ਉਹਨਾਂ ਦੇ ਪਰਿਵਾਰ ਵੱਲੋਂ ਕੁਸ਼ਤੀ ਹੈ। ਉੱਪਰਲੇ ਪਾਸੇ ਤਾਲਿਬ ਪਹਿਲਵਾਨ ਜੀ ਬਾਬਾ ਫਲਾਹੀ, ਥੱਲੜੇ ਪਾਸੇ ਮੇਜਰ ਪਹਿਲਵਾਨ ਜੀ ਡੇਰਾ ਬਾਬਾ ਨਾਨਕ ਹੈ, ਜਿਹਦੇ ਦਰਮਿਆਨ ਸਿਰੇ ਦੀ ਕੁਸ਼ਤੀ ਚੱਲ ਰਹੀ ਹੈ। ਦੇਖਾਂਗੇ ਕੌਣ ਜਿੱਤਦਾ, ਕੌਣ ਹਾਰਦਾ ਹੈ। ਗੱਲਾਂ ਸਮੇਂ ਦੀਆਂ ਕਿ ਦੇ ਸਕਦਾ ਤਾਂ ਦੇ ਦੇ ਓਏ ਪਿੱਪਲਾਂ ਵਾਲੀ ਛਾਂ, ਤੂਤਾਂ ਵਾਲੇ ਖੂਹ ਦੇ ਦੇ ਓਏ ਲੋਰੀਆਂ ਦਿੰਦੀ ਮਾਂ। ਟਿਪ ਟਿਪ ਨੈਣਾਂ ਚੋਂ ਵਹਿੰਦਾ ਖਾਬ ਮੈਨੂੰ ਦੇ ਦੇ, ਰੱਬਾ ਪਹਿਲਾਂ ਵਾਲਾ ਪੰਜਾਬ ਮੈਨੂੰ ਦੇ ਦੇ। ਮੈਨੂੰ ਪਹਿਲਾਂ ਵਾਂਗ ਨਨਕਾਣਾ ਦੇ ਦੇ ਪੰਜਾ ਸਾਹਿਬ ਮੇਰਾ, ਜੇ ਦੇਣ ਲੱਗਾ ਤਾਂ ਖੁੱਲ੍ਹ ਕੇ ਦੇਈਂ ਕਰ ਵੱਡਾ ਜੇਰਾ। ਜਿਨ੍ਹਾਂ ਕਰਕੇ ਨਾਮ ਪੰਜਾਬ ਪਿਆ, ਪੰਜ ਆਬ ਮੈਨੂੰ ਦੇ ਦੇ, ਰੱਬਾ ਪਹਿਲਾਂ ਵਾਲਾ ਪੰਜਾਬ ਮੈਨੂੰ ਦੇ ਦੇ। ਬਈ ਬਿਨੀਆ ਜੰਮੂ ਨੂੰ ਲਾਸਟ ਕਾਲ ਹੈ। ਭਰਾ ਜੀ ਭੱਜ ਕੇ ਵਿੱਚ ਆਓ, ਬਿਨੀਆ ਜੰਮੂ, ਪਹਿਲਾਂ ਫੋਟੋ ਕਰਾਓ ਮੇਰਾ ਵੀਰ, ਬਾਕੀ ਦੇ ਕੰਮ ਬਾਅਦ ਚ।
1 ਮਿੰਟ ਦਾ ਟਾਈਮ ਆ ਜੀ ਬਿਨੀਆ ਪਹਿਲਵਾਨ ਜੀ ਜੰਮੂ ਨੂੰ, ਨਹੀਂ ਤਾਂ ਅਗਲਾ ਫੈਸਲਾ ਪ੍ਰਬੰਧਕ ਕਮੇਟੀ ਜਿਹੜੀ ਆਪਣਾ ਲਵੇਗੀ।
ਜੱਸੇ ਬੱਟੂ ਜੀ, ਜੱਸਾ ਭੱਟੀ ਜੀ।
ਉਹ ਤਿਆਰ ਹੈ।
ਜੰਮੂ, ਪਲੀਜ਼।
ਜੱਸਾ ਭੱਟੀ ਤਿਆਰ ਹੈ ਉਸਤਾਦ ਜੀ।
ਬਿਨੀਆ ਜੰਮੂ।
ਬਿਨੀਆ ਪਹਿਲਵਾਨ ਜੀ ਜੰਮੂ ਭੱਜ ਕੇ ਵਿੱਚ ਆਵੇ, ਸ਼ਾਬਾਸ਼। ਪਹਿਲਵਾਨ ਜੀ, ਇੰਨਾ ਟਾਈਮ ਨਾ ਲਾਓ, ਵਕਤ ਸਾਡੇ ਕੋਲ ਥੋੜ੍ਹਾ।
ਸਾਰੀ ਕਮੇਟੀ ਵੇਟ ਕਰ ਰਹੀ ਤੁਹਾਡੀ।
ਬਹੁਤ ਟੌਪ ਦੀ ਕੁਸ਼ਤੀ ਚੱਲ ਰਹੀ ਹੈ ਜੀ ਵਿੱਚ ਅਖਾੜੇ ਦੇ। ਤਾਲਿਬ ਪਹਿਲਵਾਨ ਜੀ ਬਾਬਾ ਫਲਾਹੀ, ਬਾਬਾ ਦੀਪਾ ਜੀ, ਜਿਨ੍ਹਾਂ ਨੇ ਆਪ ਤਗੜੀ ਮੱਲੀ ਕੀਤੀ, ਹੁਣ ਦੁਨੀਆ ਦੇ ਵੱਡੇ ਮਹਾਰਥੀ ਤਿਆਰ ਕਰਦੇ ਆ, ਜਿਨ੍ਹਾਂ ਦਾ ਲੈਂਬਰ ਪਹਿਲਵਾਨ ਜੀ ਉਹਨਾਂ ਦੇ ਨਾਲ ਬਹੁਤ ਵੱਡਾ ਪਿਆਰ ਹੈ। ਸਾਬੂ ਪਹਿਲਵਾਨ ਜੀ ਪਹੁੰਚੇ, ਉਹਨਾਂ ਦਾ ਧੰਨਵਾਦ। ਇੱਧਰ ਮੇਜਰ ਪੁੱਜਾ ਹੋਇਆ ਹੈ, ਐਨ ਬੱਲੇ ਬੱਲੇ ਕਰਵਾ ਰਿਹਾ ਤੇ ਦੂਸਰੇ ਪਾਸੇ ਤਾਲਿਬ ਪਹਿਲਵਾਨ ਜੀ ਬਾਬਾ ਫਲਾਹੀ ਦੇ ਦਰਮਿਆਨ ਅੱਜ ਦੀ ਇਹ ਕੁਸ਼ਤੀ ਕਹਿੰਦੇ ਸਵਰਗਵਾਸੀ ਸਰਦਾਰ ਭਜਨ ਸਿੰਘ ਜੀ, ਸਾਬਕਾ ਸਰਪੰਚ ਸਾਹਿਬ ਸਮਰਾ ਪਰਿਵਾਰ ਦੇ ਵੱਲੋਂ ਜਿਹੜੀ ਕੁਸ਼ਤੀ ਚੱਲ ਰਹੀ ਹੈ। ਉੱਪਰਲੇ ਪਾਸੇ ਤਾਲਿਬ ਪਹਿਲਵਾਨ ਜੀ ਬਾਬਾ ਫਲਾਹੀ, ਕਾਲੇ ਰੰਗ ਦੀ ਕੈਂਚ ਹੈ, ਥੱਲੇ ਪਾਸੇ ਮੇਜਰ ਪਹਿਲਵਾਨ ਜੀ ਡੇਰਾ ਬਾਬਾ ਨਾਨਕ ਹੈ। ਇਹਦੇ ਦਰਮਿਆਨ ਬੜੇ ਟੌਪ ਦੀ ਕੁਸ਼ਤੀ ਬਈ। ਬਿਨੀਆ ਪਹਿਲਵਾਨ ਜੀ ਜੰਮੂ, ਨਾਲ ਦਿਓ ਦੱਸ ਦਿਓ ਕਿਤੇ ਜੰਮੂ ਤਾਂ ਨਹੀਂ ਚੱਲ ਗਿਆ ਟ੍ਰੇਨ ਤੇ ਚੜ੍ਹ ਕੇ।
ਹਾਂਜੀ, ਬੇਨਤੀ ਕਰਾਂਗੇ, ਹਰਦੀਪ ਸਿੰਘ ਜੀ ਰਾਣਾ ਬੀਜੇਪੀ ਦੇ ਹਲਕਾ ਇੰਚਾਰਜ ਸਾਡੇ ਦਰਮਿਆਨ ਪਹੁੰਚੇ ਨੇ, ਉਹਨਾਂ ਨੂੰ ਬੇਨਤੀ ਕਰਾਂਗੇ ਕਿ ਉਹ ਵੀ ਉੱਥੇ ਗਰਾਊਂਡ ਦੇ ਵਿੱਚ ਪਹੁੰਚ ਜਾਓ ਨਾਲ ਪਲੀਜ਼। ਹਾਂਜੀ ਜੀ।
ਰੂਪੋਵਾਲ ਦੀ ਜਿਹੜੀ ਛਿੰਝ ਕਮੇਟੀ ਆਈ ਆ, 18, 19 ਤੇ 20 ਤਰੀਕਾਂ ਹੋਣਗੀਆਂ। 18 ਨੂੰ ਪਿੜ ਹੋਵੇਗਾ, 19 ਤਰੀਕ ਨੂੰ ਜਿਹੜਾ ਛਿੰਝ ਮੇਲਾ ਹੋਵੇਗਾ, ਜਿਹਦੇ ਵਿੱਚ ਜੱਸਾ ਭੱਟੀ ਗਣੇਸ਼ ਜਗਤਾਪ ਪੁੱਜ ਰਿਹਾ, ਮਹਿੰਦਰ ਗਾਇਕਵਾੜ ਤੇ ਭੋਲਾ
ਸਾਡੇ ਕੋਲ ਸਮਾਂ ਘੱਟ ਹੈ।
ਬਾਰਨ ਵਾਲਾ ਪੁੱਜ ਰਿਹਾ।
ਇਸ ਤੋਂ ਬਾਅਦ ਸਾਡਾ ਪ੍ਰੋਗਰਾਮ ਜਿਹੜਾ ਖਤਮ ਹੋ ਜਾਣਾ। ਪਲੀਜ਼, ਹਾਂਜੀ।
ਬਹੁਤ ਬਹੁਤ ਧੰਨਵਾਦ ਸਮਰਾ ਸਾਹਿਬ, ਇਹ ਤੁਹਾਡਾ ਪਰਿਵਾਰ ਸਾਡੇ ਦਰਮਿਆਨ ਪੁੱਜਿਆ, ਦਿਲੋਂ ਸਤਿਕਾਰ ਆ ਸਾਡੇ ਸਾਰੇ ਛਿੰਝ ਕਮੇਟੀ ਦਾ। ਪਰ ਆਹ ਕੁਸ਼ਤੀ ਲਈ ਤਾੜੀਆਂ ਮਾਰ ਦਿਓ, ਇੱਕ ਸੈਕਿੰਡ ਕੁਸ਼ਤੀ ਨਹੀਂ ਰੁਕੀ। ਮੁੰਡਿਆਂ ਨੇ ਬੱਲੇ ਬੱਲੇ ਕਰਵਾ ਦਿੱਤੀ। ਉੱਪਰਲੇ ਪਾਸੇ ਤਾਲਿਬ ਪਹਿਲਵਾਨ ਜੀ ਬਾਬਾ ਫਲਾਹੀ ਹੈ, ਥੱਲੇ ਪਾਸੇ ਮੇਜਰ ਪਹਿਲਵਾਨ ਜੀ ਡੇਰਾ ਬਾਬਾ ਨਾਨਕ।
ਬਿਨੀਆ ਜੰਮੂ, ਬਿਨੀਆ ਜੰਮੂ ਕਿਉਂ ਨਹੀਂ ਆ ਰਹੇ ਭਾਜੀ ਵਿੱਚ?
ਆ ਗਿਆ ਜੀ, ਆ ਗਿਆ।
ਆ ਗਏ, ਠੀਕ ਹੈ।
ਆ ਗਿਆ। ਬਿਨੀਆ, ਏਦਾਂ ਹੀ ਆ, ਬਾਅਦ ਚ ਲੰਗੋਟ ਪਾਈਂ, ਪਹਿਲਾਂ ਏਦਾਂ ਹੀ ਆ ਮੇਰੇ ਕੋਲ। ਆ ਜਾ, ਸ਼ਾਬਾਸ਼। ਜੱਸਾ ਪਹਿਲਵਾਨ ਜੀ ਪੱਟੀ ਆਓ ਮੇਰਾ ਵੀਰ, ਸਾਂਝੀ ਫੋਟੋ ਕਰਵਾ ਲਈਏ। ਮੈਂ ਬੇਨਤੀ ਕਰਾਂ, ਸਾਡੇ ਦਰਮਿਆਨ ਸਰਦਾਰ ਹਰਦੇਵ ਸਿੰਘ ਜੀ ਲਾਡੀ ਸ਼ੇਰੋਵਾਲੀਆ ਸਾਹਿਬ, ਜਿੰਦਰ ਸਮਰਾ ਜੀ ਹੋ ਜਾਓ ਨਾਲ, ਨਾਲ ਸਾਡੇ ਛਿੰਝ ਕਮੇਟੀ ਦੇ ਅਹੁਦੇਦਾਰ ਵੀਰ ਨੇ। ਧੰਨਵਾਦ ਸਾਰੀਆਂ ਸ਼ਖਸੀਅਤਾਂ ਦਾ।
ਸਰ, ਪਹੁੰਚ ਜਾਓ ਪਲੀਜ਼। ਹਾਂਜੀ, ਹਾਂਜੀ, ਵੇਟ ਕਰ ਲੈਣੀ ਸਰ ਥੋੜ੍ਹੀ ਜਿਹੀ। ਹਰਦੀਪ ਸਿੰਘ ਰਾਣਾ ਜੀ ਵੀ ਇੱਥੇ ਆ ਰਹੇ ਨੇ, ਹੱਥ ਜੋੜੀ ਕਰਵਾਉਣ ਜਾ ਰਹੇ ਨੇ। ਹਰਦੇਵ ਸਿੰਘ ਜੀ ਲਾਡੀ ਸ਼ੇਰੋਵਾਲੀਆ, ਐਮਐਲਏ ਸ਼ਾਹਕੋਟ। ਸਾਡੇ ਸਾਰੇ ਹੀ ਪਤਵੰਤੇ, ਜਿੰਨੇ ਵੀ ਪਤਵੰਤੇ ਸੱਜਣ ਇੱਥੇ ਪਹੁੰਚੇ ਨੇ, ਸਾਰਿਆਂ ਨੂੰ ਅਸੀਂ ਜੀ ਆਇਆਂ ਆਖਦੇ ਹਾਂ।
ਬਹੁਤ ਵਧੀਆ ਕੁਸ਼ਤੀ ਚੱਲ ਰਹੀ ਹੈ। ਉੱਪਰਲੇ ਪਾਸੇ ਤਾਲਿਬ ਪਹਿਲਵਾਨ ਜੀ ਬਾਬਾ ਫਲਾਹੀ, ਥੱਲੜੇ ਪਾਸੇ ਮੇਜਰ ਪਹਿਲਵਾਨ ਜੀ ਡੇਰਾ ਬਾਬਾ ਨਾਨਕ। ਇੱਧਰ ਭਰਾ ਪਿੰਦਰ ਪੰਡੋਰੀ ਵਾਲਾ, ਨਾਲ ਜਿੰਨੀਆਂ ਵੀ ਸ਼ਖਸੀਅਤਾਂ ਨੇ, ਸਰਦਾਰ ਹਰਦੇਵ ਸਿੰਘ ਜੀ ਲਾਡੀ ਸ਼ੇਰਵਾਲੀਆ ਸਾਹਿਬ, ਜੱਸਾ ਪਹਿਲਵਾਨ ਜੀ ਪੱਟੀ, ਬਿਨੀਆ ਪਹਿਲਵਾਨ ਜੀ ਜੰਮੂ ਦੇ ਦਰਮਿਆਨ ਇੱਕ ਸਾਂਝੀ ਤਸਵੀਰ ਹੋ ਰਹੀ ਹੈ। ਖਾਲਸਾ ਛਿੰਝ ਕਮੇਟੀ ਦਾ ਸਾਰੇ ਅਹੁਦੇਦਾਰ ਭਰਾਵਾਂ ਦਾ ਦਿਲੋਂ ਧੰਨਵਾਦ, ਜਿਨ੍ਹਾਂ ਨੇ ਅੱਜ ਦੇ ਛਿੰਝ ਮੇਲੇ ਨੂੰ ਵੱਡਾ ਮਾਣ ਤੇ ਸਤਿਕਾਰ ਦਿੱਤਾ ਹੈ। ਲਓ ਚੋਟੀ ਦਾ ਦੰਗਲ ਮਹਿਤਪੁਰ ਦੀ ਧਰਤੀ ਤੇ ਹੀ ਸਾਰੀਆਂ ਸ਼ਖਸੀਅਤਾਂ ਦਾ ਸਤਿਕਾਰ ਹੋ ਰਿਹਾ ਹੈ। ਇੱਕ ਵਾਰ ਤਾੜੀਆਂ ਮਾਰ ਦਿਓ ਸਾਰੇ ਪਹਿਲਵਾਨਾਂ ਦੇ ਲਈ, ਜਿਨ੍ਹਾਂ ਨੇ ਬੜੇ ਟਾਈਮ ਦੇ ਲਿਹਾਜ਼ ਨਾਲ ਸਾਡੀ ਕਦਰ ਕੀਤੀ ਹੈ। ਲਓ ਸਿਰੇ ਦੀ ਟੱਕਰ ਚੱਲ ਰਹੀ ਹੈ, ਤਾਲਿਬ ਪਹਿਲਵਾਨ ਜੀ ਬਾਬਾ ਫਲਾਹੀ, ਮੇਜਰ ਪਹਿਲਵਾਨ ਜੀ ਡੇਰਾ ਬਾਬਾ ਨਾਨਕ ਦੇ ਦਰਮਿਆਨ ਸਿਰੇ ਦੀ ਕੁਸ਼ਤੀ ਚੱਲ ਰਹੀ। ਦੇਖਾਂਗੇ ਕੌਣ ਜਿੱਤਦਾ, ਕੌਣ ਹਾਰਦਾ ਹੈ। ਗੱਲਾਂ ਸਮੇਂ ਦੀਆਂ। ਲਾ ਵੱਡੀ ਕੁਸ਼ਤੀ ਕਹਿੰਦੇ ਸ਼ੁਰੂ ਹੋਣ ਲੱਗੀ ਆ। ਬਿਨੀਆ ਪਹਿਲਵਾਨ ਜੀ ਜੰਮੂ ਭੱਜ ਕੇ ਵਿੱਚ ਆਵੇ।
ਹਾਂਜੀ।
ਤੇ ਜੱਸਾ ਪਹਿਲਵਾਨ ਜੀ ਪੱਟੀ, ਅੱਜ ਦੀ ਵੱਡੀ ਕੁਸ਼ਤੀ ਵਾਲੇ ਮੱਲ ਆ ਜਾਣ, ਸ਼ਾਬਾਸ਼।
ਐਮਐਲਏ ਸਾਹਿਬ ਕੁਸ਼ਤੀ ਸ਼ੁਰੂ ਕਰਵਾ ਕੇ ਸਾਡੇ ਦਰਮਿਆਨ ਪਹੁੰਚ ਗਏ ਨੇ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ।
ਜੱਸਾ ਪਹਿਲਵਾਨ ਜੀ ਪੱਟੀ ਆ ਜਾਓ, ਬਿਨੀਆ ਪਹਿਲਵਾਨ ਜੀ ਜੰਮੂ। ਉਸਤਾਦ ਪਾਓ ਲੰਗੋਟ, ਆਓ ਭੱਜ ਕੇ ਵਿੱਚ।
ਕੋਈ ਨਹੀਂ, ਤੁਰ ਫਿਰ ਕੇ ਵੇਖ ਲਓ।
ਹੁਣ ਕਮੇਟੀ ਵੱਲੋਂ ਹਰਦੀਪ ਸਿੰਘ ਰਾਣਾ, ਹਰਦੀਪ ਸਿੰਘ ਰਾਣਾ ਜੀ ਦਾ ਮਾਨ ਸਨਮਾਨ ਕੀਤਾ ਜਾਣਾ। ਹਰਦੀਪ ਸਿੰਘ ਰਾਣਾ ਜੀ ਦਾ। ਸੁਖਵਿੰਦਰ ਜੀ, ਸੁਖਵਿੰਦਰ ਜੀ, ਸੁਖਵਿੰਦਰ ਜੀ, ਸੁਖਵਿੰਦਰ, ਹਰਦੀਪ ਸਿੰਘ ਰਾਣਾ ਜੀ ਦਾ ਕਮੇਟੀ ਵੱਲੋਂ ਮਾਨ ਸਨਮਾਨ ਕੀਤਾ ਜਾਣਾ। ਪਲੀਜ਼ ਉਹਨਾਂ ਨੂੰ ਨਾਲ ਲੈ ਕੇ ਜਾਓ। ਹਰਦੀਪ ਸਿੰਘ ਰਾਣਾ ਜੀ।
ਬਹੁਤ ਟੌਪ ਦੀ ਕੁਸ਼ਤੀ ਚੱਲ ਰਹੀ ਹੈ, ਤਾਲਿਬ ਪਹਿਲਵਾਨ ਜੀ ਬਾਬਾ ਫਲਾਹੀ ਤੇ ਦੂਸਰੇ ਪਾਸੇ ਮੱਲ ਕਹਿੰਦੇ ਮੇਜਰ ਪਹਿਲਵਾਨ ਜੀ ਡੇਰਾ ਬਾਬਾ ਨਾਨਕ। ਸਵਰਗਵਾਸੀ ਸਰਦਾਰ ਭਜਨ ਸਿੰਘ ਜੀ ਸਾਬਕਾ ਸਰਪੰਚ ਸਾਹਿਬ, ਉਹਨਾਂ ਦੇ ਪਰਿਵਾਰ ਵੱਲੋਂ ਇਹ ਕੁਸ਼ਤੀ ਜਿਹੜੀ ਕਰਵਾਈ ਜਾ ਰਹੀ ਹੈ। ਬਹੁਤ ਬਹੁਤ ਧੰਨਵਾਦ। ਇਧਰਲੇ ਪਾਸੇ ਸਿਰੇ ਦੀ ਕੁਸ਼ਤੀ ਚੱਲ ਰਹੀ ਹੈ, ਦੇਖਾਂਗੇ ਕੌਣ ਜਿੱਤਦਾ, ਕੌਣ ਹਾਰਦਾ, ਹੋਊਗੀ ਬੱਲੇ ਬੱਲੇ। ਲਓ ਸਾਹਮਣੇ ਦੇਖਾਂਗੇ ਤਾਲਿਬ ਪਹਿਲਵਾਨ ਜੀ ਬਾਬਾ ਫਲਾਹੀ ਤੇ ਦੂਸਰੇ ਪਾਸੇ ਮੇਜਰ ਪਹਿਲਵਾਨ ਜੀ ਡੇਰਾ ਬਾਬਾ ਨਾਨਕ। ਦੋਨਾਂ ਮੱਲਾਂ ਦੇ ਦਰਮਿਆਨ ਵੱਡੀ ਟੱਕਰ ਚੱਲ ਰਹੀ ਹੈ। ਬਿਨੀਆ ਪਹਿਲਵਾਨ ਜੀ ਜੰਮੂ, ਜਲਦੀ ਨਾਲ ਲੰਗੋਟ ਪਾਵੇ ਮੇਰਾ ਭਰਾ, ਤੇ ਜੱਸਾ ਪਹਿਲਵਾਨ ਜੀ ਪੱਟੀ। ਅੱਜ ਦੀ ਵੱਡੀ ਕੁਸ਼ਤੀ ਜਿਹੜੀ ਹੋਣੀ ਹੈ।
ਹਾਂਜੀ, ਗੁਰਮੀਤ ਭਾਜੀ, ਜੇ ਸੰਭਵ ਹੋ ਸਕੇ ਤਾਂ ਕੁਸ਼ਤੀ ਨੂੰ ਸੈਂਟਰ 'ਚ ਲੈ ਜਿਓ, ਜਦੋਂ ਸੰਭਵ ਹੋ ਸਕੇ ਜੀ।
ਬਹੁਤ ਬਹੁਤ ਸਤਿਕਾਰ। ਜਿਹੜੇ ਭਰਾ ਕੁਰਸੀਆਂ ਦੇ ਲਾਗੇ ਖੜੇ, ਮਿਹਰਬਾਨੀ ਕਰਕੇ ਬਹਿ ਜਾਓ। ਪ੍ਰਬੰਧਕਾਂ ਵੱਲੋਂ ਬੇਨਤੀ ਹੈ।
ਸੈਂਟਰ 'ਚ ਲੈ ਆਓ, ਇਸੇ ਦਾਅ 'ਚ।
ਸਰਦਾਰ ਬਲਵੰਤ ਸਿੰਘ ਜੀ ਚੇਅਰਮੈਨ ਸਾਹਿਬ ਕੈਨੇਡਾ ਦੀ ਧਰਤੀ ਤੋਂ ਕੱਲੀ ਕੱਲੀ ਜਾਣਕਾਰੀ ਲੈ ਰਹੇ ਆ।
ਸੰਦੀਪ ਭਾਜੀ, ਪਲੀਜ਼ ਆ ਖਾਲੀ ਕਰ ਦਈਏ ਏਰੀਆ, ਬੱਚਿਆਂ ਨੂੰ ਕਰਵਾਇਓ ਮਾੜਾ ਜਿਹਾ।
ਸਾਰੇ ਹੀ ਦਰਸ਼ਕ ਵੀਰਾਂ ਦੇ ਸਾਡੇ ਡਿਸਪਲਿਨ ਨੂੰ ਕਾਇਮ ਰੱਖਣ ਲਈ ਧੰਨਵਾਦੀ ਹਾਂ। ਦਾ ਫੈਸਲਾ ਹੋਇਆ ਸੀ, ਰੈਫਰੀ ਸਾਹਿਬਾਨ ਹੀ ਵਿੱਚ ਰਹਿਣ। ਸਾਹਿਬ ਸਿੰਘ ਜੀ, ਤੁਸੀਂ ਸਾਈਡ ਤੇ ਅਖਾੜੇ ਦਾ ਡਿਸਪਲਿਨ ਬਣਾ ਕੇ ਰੱਖੋ, ਸਾਈਡ ਸਾਈਡ ਤੇ।
ਲਾ ਤੇ ਆਹ ਕੁਸ਼ਤੀ ਪੁਆਇੰਟ ਦੇ ਆਧਾਰ ਤੇ ਹੋਣ ਲੱਗੀ ਹੈ। ਮੇਜਰ ਪਹਿਲਵਾਨ ਜੀ ਡੇਰਾ ਬਾਬਾ ਨਾਨਕ, ਤਾਲਿਬ ਪਹਿਲਵਾਨ ਜੀ ਬਾਬਾ ਫਲਾਹੀ ਦੇ ਦਰਮਿਆਨ ਜਿਹੜੀ ਕੁਸ਼ਤੀ ਹੈ, ਇਹ ਸਰਦਾਰ ਸਵਰਗਵਾਸੀ ਭਜਨ ਸਿੰਘ ਜੀ ਉਹਨਾਂ ਦੇ ਪਰਿਵਾਰ ਵੱਲੋਂ ਕੁਸ਼ਤੀ ਹੈ।
ਪੁਆਇੰਟਾਂ ਤੇ ਹੋ ਗਏ ਸ਼ੁਰੂ, ਪੁਆਇੰਟ।
ਹਾਂਜੀ, ਹਾਂਜੀ, ਪੁਆਇੰਟ ਤੇ। ਪਰ ਪਰਲੇ ਪਾਸੇ ਆਹ ਤਾੜੀਆਂ ਮਾਰਦੇ ਬਿਨੀਆਂ ਤੇ ਦੂਸਰੇ ਪਾਸੇ ਐਨ ਕਹਿੰਦੇ ਜੱਸਾ ਪਹਿਲਵਾਨ ਜੀ ਪੱਟੀ ਦੇ ਦਰਮਿਆਨ ਸਿਰੇ ਦੀ ਕੁਸ਼ਤੀ ਚੱਲ ਰਹੀ ਹੈ। ਖਾਲਸਾ ਛਿੰਝ ਕਮੇਟੀ ਦੇ ਵੱਲੋਂ ਵੱਡਾ ਯੋਗਦਾਨ ਦਿੱਤਾ ਗਿਆ ਹੈ। ਗੁਰਮੀਤ ਸਿੰਘ, ਘੁੰਮ ਫਿਰ ਕੇ ਆਨੰਦ ਮਾਣੀਏ। ਲਓ ਸਿਰੇ ਦੀ ਟੱਕਰ, ਕਿਉਂ ਕਰ ਉਹਦਾ ਨਾ ਵਧੇ ਸੰਧੂਆ, ਜਿੱਥੇ ਨਿੱਕੇ ਨਿਆਣਿਆਂ ਦੀ ਚੱਲੇ ਮਰਜ਼ੀ, ਖੇਤੀ ਵਾਲੇ ਕੰਮ 'ਚ ਕੀ ਤਰੱਕੀ ਕਰੂ, ਜਿਹੜਾ ਜੱਟ ਧੁੱਪ ਤੋਂ ਮੰਨੇ ਅਲਰਜੀ। ਦੇਖਿਓ, ਇੱਕ ਦਿਨ ਪੀ ਕੇ ਹੀ ਮਰੂਗਾ। ਭੱਠੀ ਲਾ ਕੇ ਜਿਹੜਾ ਘਰੇ ਨਿੱਤ ਕੱਢਦਾ, ਕਾਮਯਾਬ ਹੁੰਦਾ ਨਹੀਂ ਦੁਕਾਨਦਾਰੀ 'ਚ। ਉਹ ਸੂਰਜ ਚੜ੍ਹੇ ਤੋਂ ਜਿਹੜਾ ਜੁੱਲੀ ਛੱਡਦਾ, ਸੂਰਜ ਚੜ੍ਹੇ ਤੋਂ ਜਿਹੜਾ ਬਿਸਤਰਾ ਛੱਡਦਾ, ਇਹ ਕਾਮਯਾਬੀ ਮਿਲਣੀ ਹੈ। ਨਾਮੇ ਤੇ ਸਰਨਾਮੇ ਵੱਡੇ ਆ। ਮੇਜਰ ਪਹਿਲਵਾਨ ਜੀ ਡੇਰਾ ਬਾਬਾ ਨਾਨਕ, ਤਾਲਿਬ ਪਹਿਲਵਾਨ ਜੀ ਬਾਬਾ ਫਲਾਹੀ, ਇਹ ਸਮਰਾ ਪਰਿਵਾਰ ਦੇ ਵੱਲੋਂ ਜਿਹੜੀ ਕੁਸ਼ਤੀ ਚੱਲ ਰਹੀ ਪੁਆਇੰਟ ਦੇ ਆਧਾਰ ਤੇ। ਤੇ ਪਰਲੇ ਪਾਸੇ ਕੁਸ਼ਤੀ ਕਹਿੰਦੇ ਸਾਡੇ ਖਾਲਸਾ ਛਿੰਝ ਕਮੇਟੀ ਦੇ ਵੱਲੋਂ ਬਹੁਤ ਵੱਡਾ ਯੋਗਦਾਨ ਦਿੱਤਾ ਗਿਆ ਹੈ। ਸਾਰੇ ਭਰਾਵਾਂ ਦੇ ਵੱਲੋਂ 1,41,000 ਦੀ ਝੰਡੀ ਹੈ, ਜਿਹਦੇ ਵਿੱਚ ਸਾਹਮਣੇ ਦੇਖਾਂਗੇ, ਬੱਲੇ ਬੱਲੇ, ਲਾ ਤਾੜੀਆਂ ਮਾਰ ਦਿਓ। ਤਾਲਿਬ ਪਹਿਲਵਾਨ ਜੀ ਬਾਬਾ ਫਲਾਹੀ ਆਹ ਪੁਆਇੰਟ ਦੇ ਆਧਾਰ ਤੇ ਜੇਤੂ ਰਿਹਾ। ਮੁੰਡੇ ਨੇ ਸਿਰਾ ਕਰਵਾ ਦਿੱਤਾ, ਬੱਲੇ ਬੱਲੇ ਕਰਵਾ ਦਿੱਤੀ ਹੈ। ਤੇ ਪਰਲੇ ਪਾਸੇ ਅੱਜ